ਪਤੀ ਪਤਨੀ ਉੱਤੇ ਕੁਝ ਅਣਪਛਾਤਿਆਂ ਨੇ ਗੋਲੀਆਂ ਚਲਾ ਦਿੱਤੀਆਂ। ਇਸ ਹਮਲੇ ਦੇ ਦੌਰਾਨ ਪਤਨੀ ਗੰਭੀਰ ਰੂਪ 'ਚ ਜ਼ਖਮੀ ਹੋ ਗਈ। ਇਹ ਵਾਰਦਾਤ ਉਸ ਵੇਲੇ ਵਾਪਰੀ ਜਦੋਂ ਸਵੇਰ ਵੇਲੇ ਪਤੀ ਪਤਨੀ ਘਰ ਦੇ ਬਾਹਰ ਸੈਰ ਕਰ ਰਹੇ ਸਨ ਤੇ ਉਸ ਵੇਲੇ ਹੀ ਦੋ ਨਕਾਬਪੋਸ਼ ਨੌਜਵਾਨ ਆਏ ਜੋ ਬਾਈਕ ਤੇ ਸਵਾਰ ਸਨ ਤੇ ਦੋਵਾਂ ਉੱਤੇ ਗੋਲੀਆਂ ਚਲਾ ਕੇ ਫਰਾਰ ਹੋ ਗਏ। ਇਸ ਵਾਰਦਾਤ ਦੇ ਦੌਰਾਨ ਮਹਿਲਾ ਦੀ ਲੱਤ ਦੇ ਵਿੱਚ ਗੋਲੀ ਲੱਗੀ, ਜਿਸ ਤੋਂ ਬਾਅਦ ਉਸ ਨੂੰ ਉਸਦੇ ਪਤੀ ਵੱਲੋਂ ਤੁਰੰਤ ਹਸਪਤਾਲ ਭਰਤੀ ਕਰਵਾਇਆ ਗਿਆ। ਫਿਲਹਾਲ ਪੁਲਿਸ ਵੱਲੋਂ ਹੁਣ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਦੱਸਣਾ ਬਣਦਾ ਹੈ ਕਿ ਇਹ ਮਾਮਲਾ ਬਠਿੰਡਾ ਦੇ ਭਗਤਾ ਭਾਈਕਾ ਤੋਂ ਸਾਹਮਣੇ ਆਇਆ ਹੈ। ਇਸ ਮੌਕੇ ਮਹਿਲਾ ਦੇ ਪਤੀ ਅਰਸ਼ਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਕਿ ਉਹਨਾਂ ਦੀ ਡੇਢ ਮਹੀਨੇ ਪਹਿਲਾਂ ਹੀ Love marriage ਹੋਈ ਸੀ, ਪਰ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਤੇ ਨਾ ਹੀ ਉਹਨਾਂ ਨੂੰ ਕਿਸੇ ਉੱਤੇ ਕੋਈ ਸ਼ੱਕ ਹੈ ਕਿ ਉਹ ਗੋਲੀ ਕਿਸ ਵੱਲੋਂ ਚਲਾਈ ਜਾ ਸਕਦੀ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਉੱਥੇ ਪੀੜਤ ਨੇ ਇਨਸਾਫ ਦੀ ਮੰਗ ਕੀਤੀ ਹੈ।
ਗੁੜੀਆ, ਕੀ ਹੋਇਆ, ਕਿਸ ਤਰ੍ਹਾਂ ਹਮਲਾ ਹੋਇਆ ਤੁਹਾਡੇ ਤੇ?
ਦੋ ਬੰਦੇ ਨੇ ਗੋਲੀ ਚਲਾਈ।
ਕੌਣ ਸੀ? ਰੁਕੋ ਮਾੜਾ।
ਪਤਾ ਨਹੀਂ ਜੀ ਕੌਣ ਸੀ।
ਹੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਹਮਲਾ ਕੀਤਾ? ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਵੋਕ ਕਰਨ ਗਏ ਸੀ ਤੇ
ਅੱਛਾ, ਕੌਣ ਕੌਣ ਸੀ? ਥੋੜਾ ਨੀਵੇਂ ਮਾਈਕ।
ਮੈਂ ਤੇ ਮੇਰਾ ਹਸਬੈਂਡ।
ਅੱਛਾ।
ਤੇ ਦੋ ਮੁੰਡੇ ਤੇਜ਼ੀ ਨਾਲ ਆਏ ਤੇ ਫਾਇਰ ਕਰਕੇ ਭੱਜ ਗਏ।
ਕੀ ਕੀ ਵਜ੍ਹਾ ਰੰਜਿਸ਼ ਬੱਚੇ ਕੀ ਲੱਗ ਰਹੀ ਹੈ, ਕਿਉਂ ਕਿਉਂ ਚਲਾਈ ਗੋਲੀ?
ਪਤਾ ਨਹੀਂ ਜੀ, ਅਸੀਂ ਜਾਣਦੇ ਨਹੀਂ।
ਹੂੰ
ਸਿੱਧੇ।
ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ?
ਹਾਂਜੀ।
ਤੁਹਾਡੀ ਅਰੇਂਜ ਮੈਰਿਜ ਹੋਈ ਹੈ ਕਿ Love marriage ਹੋਈ ਹੈ?
ਕੀ ਹੋਇਆ ਕੀ ਸੀਗਾ, ਕਿਵੇਂ ਵਾਰਦਾਤ ਹੋਈ ਹੈ, ਕੌਣ ਕੌਣ ਸੀਗੇ ਔਰ ਕਹਾਣੀ ਕੀ ਹੈ ਪੂਰੀ?
ਇਹ ਸਰ ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ, ਉੱਥੇ ਸਾਡੇ ਦਾਣਾ ਮੰਡੀ ਆ, ਉੱਥੇ ਅਸੀਂ ਸੈਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਿਆ ਜੀ। ਉਹਦੇ 'ਤੇ ਵਿੱਚ ਇੱਕ ਨੌ ਦੋ ਮੁੰਡੇ ਸੀਗੇ ਬੈਠੇ, ਉਹਦਾ ਆਪਾਂ ਨੂੰ ਕੋਈ ਐਗਜ਼ੈਕਟ ਨਹੀਂ ਪਤਾ ਵੀ ਕੌਣ ਸੀ, ਆਪਾਂ ਜਾਣਦੇ ਨਹੀਂ ਕੋਈ। ਆਪਾਂ ਹੁਣ ਲੋਕਲ ਜਾਂਦਾ ਬੰਦਾ, ਆਪਾਂ ਨੂੰ ਕੀ ਪਤਾ ਲੱਗਦਾ ਕਿਸੇ ਦਾ। ਉਹ ਇਹਦੇ ਗੋਲੀ ਮਾਰ ਗਈ ਪੱਟ ਤੇ।
ਮੂੰਹ ਬੰਨੇ ਸੀ, ਕਿਵੇਂ ਸੀ, ਕਿਹੋ ਜਿਹੇ ਨਜ਼ਰ ਆ ਰਹੇ ਸੀਗੇ?
ਮੂੰਹ ਬੰਨੇ ਸੀ। ਲ- ਜਿਹੜਾ ਜੀ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ, ਮੈਂ ਇੰਨਾ ਕਦਾ ਧਿਆਨ ਦਿੱਤਾ ਸੀ, ਨੰਬਰ ਪਲੇਟ ਹੈ ਨਹੀਂ ਸੀ ਮੋਟਰਸਾਈਕਲ ਤੇ।
ਤੁਹਾਡੀ ਮੈਰਿਜ ਕਦੋਂ ਹੋਈ ਹੈ?
ਸਾਡੀ ਨੂੰ ਡੇਢ ਮਹੀਨੇ ਹੋਇਆ ਜੀ।
Love marriage ਹੋਈ ਤੁਹਾਡੀ?
Love marriage.
ਕੀ ਕਾਰਨ ਕੀ ਹੈ? ਕਿਤੇ Love marriage ਵਾਲਾ ਐਂਗਲ ਤਾਂ ਨਹੀਂ ਲੱਗਦਾ ਹਮਲਾ ਕਰਨ ਵਾਲਾ, ਜਾਂ ਤੁਹਾਨੂੰ ਕੀ ਲੱਗ ਰਿਹਾ ਹੈਗਾ?
ਨਹੀਂ, ਨਹੀਂ। ਨਹੀਂ, ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੇ ਜੀ। ਉਹ ਮੈਨੂੰ ਅੱਜ ਹੀ ਕਾਲ ਹੋ ਕੇ ਹਟੀ ਆ, ਉਹ ਕਹਿੰਦੇ ਅਸੀਂ ਆਵਾਂਗੇ ਵੀ ਇਹਦਾ ਪਤਾ ਲੈਣ, ਉਹ ਆਉਂਦੇ ਆ, ਇੱਥੇ ਹੀ ਆਉਣਗੇ ਹਸਪਤਾਲ।
ਕਾਰਨ ਕੀ ਲੱਗਦਾ ਹੈ, ਕੌਣ ਲੋਕ ਹੋ ਸਕਦੇ ਨੇ, ਸ਼ੱਕ ਹੀ ਹੈ ਮਨ ਦੇ ਵਿੱਚ?
ਨਹੀਂ, ਸ਼ੱਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ, ਐਂ ਆਪਣੀ ਕਿਸੇ ਨਾਲ ਹੈ ਹੀ ਨਹੀਂ ਸੀ ਲਾਗ ਡਾਟ, ਜਾਂ ਆਪਾਂ ਜੇ ਕਿਸੇ ਨਾਲ ਲਾਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਦੇ ਆ, ਉਹ ਜਿਹੇ ਬੰਦੇ ਹੈ ਨਹੀਂ ਸੀ ਉਹ। ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ, ਉਹ ਹੈ ਨਹੀਂ ਸੀ ਉਹ ਜਿਹੇ।
ਮੈਰਿਜ ਰਜਾਮੰਦੀ ਨਾਲ ਹੋਈ?
ਨਹੀਂ ਜੀ, ਅੱਜ ਫੋਨ ਲਾਇਆ ਸੀ ਉਹਨਾਂ ਨੇ।
ਉਹਨਾਂ ਦੇ ਡਾਊਟ ਨਹੀਂ?
ਅੱਜ ਫੋਨ ਲਾਇਆ ਜੀ।
ਉਹਨਾਂ ਦਾ ਕੋਈ ਡਾਊਟ ਨਹੀਂ?
ਉਹਨਾਂ ਤੇ ਕੋਈ ਡਾਊਟ ਨਹੀਂ ਜੀ, ਫਿਰ ਉਹ ਆਉਂਦੇ ਨਾ।
ਅੱਛਾ, ਸੱਟ ਕਿੰਨੀ ਕੁ ਹੈ ਤੁਹਾਡੀ ਵਾਈਫ ਦੇ, ਕਿੱਥੇ ਗੋਲੀ ਲੱਗੀ ਹੈ?
ਉਹ ਚੱਲੀ ਜਾਂਦਾ ਜੀ ਹਲੇ ਕੰਮ, ਹਸਪੀਟਲ ਅੰਦਰ ਹੀ ਆ।
ਗੋਲੀ ਕਿੱਥੇ ਲੱਗੀ?
ਪੱਟ ਤੇ ਲੱਗੀ ਜੀ।
ਠੀਕ। ਡਾਕਟਰ ਸਾਹਿਬ, ਗੁੱਡ ਨੇਮ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਹਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ ਜੀ। ਅਸੀਂ ਉਹਨਾਂ ਦੀ ਮੈਡੀਕੋ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਹੈ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਫਿਲਹਾਲ ਇੰਜਰਡ ਇੱਕ ਹੈ, ਜ਼ਖਮੀ ਇੱਕ ਹੈ ਜੀ ਉਹ?
ਨਹੀਂ, ਜ਼ਖਮੀ ਇੱਕੋ ਹੀ ਇੱਕੋ ਹੀ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ ਜੀ।
ਠੀਕ।